ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਮੈਂ ਐਕਸ ਆਰਮੀ ਕੈਪਟਨ ਨਿਰੰਜਨ ਸਿੰਘ ਚੀਦਾ, ਪਿੰਡ ਵਡਾਲਾ ਜੌਲ। ਅਸੀਂ ਅੱਜ ਨੰਗਲ ਦਿਆਲ ਸਿੰਘ ਪਿੰਡ ਦੇ ਵਿੱਚ ਧੰਨ ਧੰਨ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦੇ ਤਿੰਨ ਸੌ ਤਰੇਹਠਵੇਂ ਸਮਾਗਮ ਤੇ ਪਹੁੰਚੇ ਹਾਂ। ਇਹ ਜੋ ਸਾਰਾ ਹੀ ਸਮਾਗਮ ਦਾ ਉਪਰਾਲਾ ਹੈ, ਸਾਡੇ ਵਿੱਚ ਸਰਬ ਸਾਂਝੀ ਸੁਸਾਇਟੀ ਦੇ ਕਨਵੀਨਰ ਭਾਈ ਮਨਜੀਤ ਸਿੰਘ ਜੀ ਦੇਹਲਾਵਾਲ, ਜੋ ਕਿ ਆਪ ਦੇ ਪਹਿਲੋਂ ਸਨਮੁਖ ਹੋ ਚੁੱਕੇ ਹਨ, ਇਹ ਉਹਨਾਂ ਦੀ ਸੁਸਾਇਟੀ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕਰਕੇ ਸਮਾਗਮ ਕਰਾਇਆ ਗਿਆ ਹੈ। ਸਵੇਰ ਦਸ ਵਜੇ ਤੋਂ ਲੈ ਕੇ ਹੁਣ ਦੋ ਵਜੇ ਤੱਕ ਕਾਫੀ ਮਹਾਨ ਸ਼ਖਸੀਅਤਾਂ, ਪੰਥ ਦੇ ਮੌਜੂਦਾ ਮੁਖੀ ਦਸ਼ਮੇਸ਼ ਤਰਨਾ ਦਲ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਤੇਰਾਂ ਸੌ ਘੋੜ ਸਵਾਰ, ਮੌਜੂਦਾ ਮੁਖੀ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਦੇ ਹੈੱਡ ਪ੍ਰਚਾਰਕ ਭਾਈ ਮਨਦੀਪ ਸਿੰਘ ਜੀ ਵਿਦਿਆਰਥੀ ਹਾਜ਼ਰੀ ਭਰ ਕੇ ਗਏ ਹਨ। ਉਪਰੰਤ ਨਿਰਵੈਰ ਖਾਲਸਾ ਬੀਬੀਆਂ ਦਾ ਜਥਾ ਲੁਧਿਆਣੇ ਤੋਂ ਆਇਆ ਸੀ, ਉਹ ਵੀ ਹਾਜ਼ਰੀ ਭਰ ਕੇ ਗਏ ਹਨ। ਉਪਰੰਤ ਹੁਣ ਇੱਕ ਪੰਥਕ ਕਵੀਸ਼ਰੀ ਜਥਾ ਭਾਈ ਅਵਤਾਰ ਸਿੰਘ ਲੇਹਲ, ਜੋ ਮੌਜੂਦਾ ਸੇਵਾ ਸਟੇਜ ਤੇ ਕਰ ਰਹੇ ਹਨ। ਇਸੇ ਤਰ੍ਹਾਂ ਬਹੁਤ ਹੀ ਮਹਾਨ ਸ਼ਖਸੀਅਤਾਂ ਨੂੰ ਇਸ ਸਮਾਗਮ ਦੇ ਵਿੱਚ ਸੱਦੇ ਦਿੱਤੇ ਗਏ ਹਨ ਤੇ ਸਾਡੇ ਲਾਗੇ ਜਿੰਨੇ ਵੀ ਨਜ਼ਦੀਕੀ ਪਿੰਡ ਹੈ, ਜੰਡ, ਤਲਵੰਡੀ, ਮਲਕਪੁਰ, ਨੰਗਲ, ਵਡਾਲਾ ਜੌਲ ਔਰ ਨਵਾਂ ਪਿੰਡ, ਇਹਨਾਂ ਸਾਰਿਆਂ ਹੀ ਨਗਰਾਂ ਨੇ ਬੜਾ ਸਹਿਯੋਗ ਦਿੱਤਾ ਹੈ। ਬੜਾ ਭਰਵਾਂ ਹੁੰਗਾਰਾ ਹੈ ਤੇ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਇਸ ਸਮਾਗਮ ਵਿੱਚ। ਤੇ ਅਸੀਂ ਭਾਈ ਮਨਜੀਤ ਸਿੰਘ ਦੇਹਲਾਵਾਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਲਕਾ ਜੰਡਿਆਲਾ ਨੂੰ ਸਰਬ ਸਾਂਝੀ ਸੁਸਾਇਟੀ ਬਣਾ ਕੇ ਇੱਕ ਬਹੁਤ ਵੱਡਾ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਜਿਸ ਤਰ੍ਹਾਂ ਕਿ ਭਾਈ ਹਰਵਿੰਦਰ ਸਿੰਘ ਫੌਜੀ ਨੇ ਦੱਸਿਆ ਹੈ ਕਿ ਅਸੀਂ ਪਿੰਡੋਂ ਪਿੰਡ ਜਾ ਕੇ ਗਿਆਰਾਂ ਮੈਂਬਰੀ ਕਮੇਟੀ ਬਣਾ ਰਹੇ ਹਾਂ, ਤਾਂ ਕਿ ਸਾਡੇ ਆਉਣ ਵਾਲੇ ਸਮੇਂ ਵਿੱਚ ਸਰਬ ਸਾਂਝੀ ਸੁਸਾਇਟੀ ਦਿਨ ਬ ਦਿਨ ਤਰੱਕੀ ਕਰ ਸਕੇ। ਸਾਡੀ ਰੰਗਰੇਟੇ ਯੂਥ ਨੂੰ ਸੁਚੇਤ ਕਰ ਰਹੀਏ, ਤਾਂ ਕਿ ਰੰਗਰੇਟਾ ਯੂਥ ਨਸ਼ਿਆਂ ਤੋਂ ਉੱਠ ਕੇ ਆਪਣੇ ਸੁਚੱਜੀ ਕੌਮ ਦੇ ਲੜ ਲੱਗੇ, ਆਪਣੇ ਵੱਡ ਪੁਰਖਿਆਂ ਦਾ ਜੋ ਇਤਿਹਾਸ ਹੈ ਉਹਨੂੰ ਸੰਭਾਲੇ। ਇਹ ਬਹੁਤ ਵੱਡੀ ਦੇਣ ਹੈ ਭਾਈ ਮਨਜੀਤ ਸਿੰਘ ਜੀ ਦੀ, ਜੋ ਇੱਕ ਵੱਡਾ ਉਪਰਾਲਾ ਕਰਕੇ ਨੰਗਲ ਦਿਆਲ ਸਿੰਘ ਦੇ ਵਿੱਚ ਜਿਹੜਾ ਇੱਕ ਸਮਾਗਮ ਕਰਵਾਇਆ ਗਿਆ। ਸਮਾਗਮ ਤੇ ਸਾਰੇ ਪਿੰਡਾਂ ਵਿੱਚ ਹੋ ਰਹੇ ਹਨ, ਪਰ ਅਸੀਂ ਸਾਰਿਆਂ ਨੇ ਇੱਕ ਇਕੱਤਰਤਾ ਕਰਨ ਕਰਕੇ ਇੱਕ ਵੱਡਾ ਇਕੱਠ ਹੈ ਜੋ ਪਿੰਡ ਨੰਗਲ ਦਿਆਲ ਸਿੰਘ ਵਿੱਚ ਕੀਤਾ ਹੈ, ਕਿਉਂਕਿ ਸਾਡੇ ਜਿਹੜੇ ਸਰਬ ਸਾਂਝੀ ਸੁਸਾਇਟੀ ਦੇ ਕਨਵੀਨਰ ਭਾਈ ਮਨਜੀਤ ਸਿੰਘ ਦੇਲਾਵਾਲ, ਉਹਨਾਂ ਦੇ ਕਾਰਨ ਕਾਫੀ ਮਹਾਨ ਸ਼ਖਸੀਅਤਾਂ ਨੇ ਵੀ ਹਾਜ਼ਰੀਆਂ ਭਰੀਆਂ। ਭਾਈ ਕਵਲਜੀਤ ਸਿੰਘ ਜੀ ਸਹੋਤਾ, ਬਹੁਜਨ ਸਮਾਜ ਪਾਰਟੀ, ਉਹ ਵੀ ਹਾਜ਼ਰੀ ਭਰ ਕੇ ਗਏ ਹਨ। ਪੰਜਾਬ ਪ੍ਰਧਾਨ ਰੰਗਰੇਟਾ ਜੋਤ ਭਾਈ ਨਿਰਮਲ ਸਿੰਘ ਜੀ ਚੀਦਾ, ਉਹ ਵੀ ਹਾਜ਼ਰੀ ਭਰ ਕੇ ਗਏ ਹਨ। ਹੋਰ ਵੀ ਕਈ ਮਹਾਨ ਸ਼ਖਸੀਅਤਾਂ ਹਨ। ਸਾਰੇ ਨਗਰਾਂ ਦਾ, ਤਹਿ ਦਿਲੋਂ ਧੰਨਵਾਦ ਹਾਂ। ਸਾਰੇ ਨਗਰਾਂ ਦੇ ਗ੍ਰੰਥੀ ਸਾਹਿਬਾਨ, ਗਿਆਰਾਂ ਮੈਂਬਰੀ ਕਮੇਟੀ, ਇਹਨਾਂ ਨੇ ਬਹੁਤ ਹੀ ਔਰ ਸਮੁੱਚੀ ਨੰਗਲ ਦਿਆਲ ਸਿੰਘ ਦੀ ਟੀਮ ਜੋ ਸੇਵਾਦਾਰ ਟੀਮ ਹੈ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਏਡੇ ਵੱਡੇ ਸਮਾਗਮ ਦਾ ਉਪਰਾਲਾ ਕੀਤਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ ਤੇ ਜਥੇਬੰਦੀ ਤੁਹਾਡਾ ਕੀ ਅਹੁਦਾ ਤੇ ਕੀ ਕਹਿਣਾ ਚਾਹੋਗੇ ਅੱਜ ਅੱਜ ਦੇ ਸਮਾਗਮ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਆ, ਪਿੰਡ ਮੇਰਾ ਦਿਲਾਵਰ ਆ। ਸਮਾਗਮ ਬਾਰੇ ਮੇਰਾ ਅਹੁਦਾ ਵਾ, ਮੈਂ ਪੂਰੀ ਸੰਸਥਾ ਦੀ ਦੇਖ ਰੇਖ ਕਰਦਾ ਵਾਂ ਤੇ ਪੂਰੀ ਸੰਸਥਾ ਨੂੰ ਲੈ ਕੇ ਨਾਲ ਚੱਲਦਾ ਵਾਂ ਤੇ ਸੰਸਥਾ ਦਾ ਬਹੁਤ ਵੱਡਾ ਉਪਰਾਲਾ ਵਾ ਤੇ ਨੰਗਲ ਦਿਆਲ ਸਿੰਘ ਦੇ ਪਿੰਡ ਦੇ ਵਿੱਚ ਬਹੁਤ ਵੱਡਾ ਸਮਾਗਮ ਸਾਰਿਆਂ ਦੀ ਪਿੰਡਾਂ ਦੇ ਨਾਲ ਜੁੜ ਕੇ ਅਸੀਂ ਬਹੁਤ ਵੱਡਾ ਉੱਚੇ ਪੱਧਰ ਤੇ ਸਮਾਗਮ ਕਰਵਾ ਰਹੇ ਆ ਔਰ ਅੱਗੇ ਵਾਸਤੇ ਅਸੀਂ ਹੋਰ ਵੀ ਉਪਰਾਲੇ ਜਾ ਕੇ ਪਿੰਡਾਂ ਪਿੰਡਾਂ ਵਿੱਚ ਜਿੰਨੀ ਸੇਵਾ ਹੋ ਸਕੇ ਅਸੀਂ ਇਸ ਤੋਂ ਵੱਧ ਚੜ੍ਹ ਕੇ ਕਰਾਂਗੇ ਔਰ ਇਸ ਤੋਂ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਇਸ ਤੋਂ ਵੱਡਾ ਹੋਰ ਇਕੱਠ ਔਰ ਵੱਡਾ ਸਮਾਗਮ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਨੌਜਵਾਨ ਸਿੱਖੀ ਤੋਂ ਮੂੰਹ ਮੋੜਦਾ ਪਿਆ, ਉਹ ਬੱਚਿਆਂ ਵਾਧਾ ਪਿਆ, ਉਹਨਾਂ ਨੂੰ ਕੀ ਮੈਸੇਜ ਹੈ?
ਉਹਨਾਂ ਨੂੰ ਮੈਸੇਜ ਇਹ ਆ ਕਿ ਸਾਰੀਆਂ ਸੰਗਤਾਂ ਨੂੰ, ਜਿਹੜੇ ਬੱਚੇ ਨੌਜਵਾਨ ਨਸ਼ਿਆਂ ਨਾਲ ਜੁੜੇ ਹੋਏ ਆ, ਉਹਨਾਂ ਨੂੰ ਸਾਡੀ ਇਹ ਬੇਨਤੀ ਆ ਕਿ ਸਾਰੇ ਸਾਡੇ ਪਿੰਡ ਪਿੰਡ ਜਾ ਕੇ ਅਸੀਂ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਵੀ ਸਾਰੀ ਸੰਗਤ ਗੁਰੂ ਨਾਲ ਜੁੜੋ, ਗੁਰੂ ਨਾਲ ਜੁੜ ਕੇ ਆਪਣੇ ਜਿਹੜੇ ਨਸ਼ੇ ਦੇ ਜਿਹੜੇ ਵੀ ਬੰਦੇ ਕਰਦੇ ਉਹਨਾਂ ਹਟਾ ਕੇ ਆਪਣੇ ਗੁਰੂ ਨਾਲ ਜੋੜੀਏ।
ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਤੇ ਅੱਜ ਸਮਾਗਮ ਚੱਲਦਾ ਪਿਆ ਹੈ, ਕਿਹੜੇ ਪਿੰਡਾਂ ਵਿੱਚ ਸਮਾਗਮ ਚੱਲਦਾ ਪਿਆ, ਕੀ ਕਹਿਣਾ ਚਾਹੋਗੇ?
ਦਾ ਸਭ ਤੋਂ ਪਹਿਲਾਂ ਗੁਰਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੁਹਾਡੇ ਮਾਧਿਅਮ ਰਾਹੀਂ ਜੀਡੀਐਸ ਨਿਊਜ਼ ਦਾ ਅਸੀਂ ਧੰਨਵਾਦ ਕਰਦੇ ਹਾਂ। ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਅਤੇ ਮੇਰੇ ਨਾਲ ਪੰਜਾਬ ਪ੍ਰਧਾਨ ਅ, ਪੰਜਾਬ ਚੇਅਰਮੈਨ ਪ੍ਰਭਦੀਪ ਸਿੰਘ ਜੀ ਭੀਮ ਅਤੇ ਮੇਰੀ ਪੂਰੀ ਰੰਗਰੇਟਾ ਯੂਥ ਏਕਤਾ ਟੀਮ ਅੱਜ ਪਿੰਡ ਦਿਆਲ ਨੰਗਲ ਵਿੱਚ ਪਹੁੰਚੀ ਆ, ਜਿੱਥੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦਾ ਜਿਹੜਾ ਜਨਮ ਦਿਹਾੜਾ ਜਿਹੜਾ ਤਿੰਨ ਸੌ ਤਰੇਹਠਵਾਂ ਜਿਹੜਾ ਮਨਾਇਆ ਜਾ ਰਿਹਾ ਤੇ ਸਾਡੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਜਿਹੜਾ ਸਾਰਾ ਹੀ ਉਪਰਾਲੇ ਚੱਲ ਰਹੇ ਆ ਤੇ ਅਸੀਂ ਪੂਰੇ ਨਗਰ ਵਾਸੀ ਬਾਬਾ ਮੇਜਰ ਸਿੰਘ ਜੀ ਦਾ ਧੰਨਵਾਦ ਕਰਦੇ ਆ ਕਿ ਜਿਹੜਾ ਬਹੁਤ ਵਧੀਆ ਉਪਰਾਲਾ ਉਹਨਾਂ ਨੇ ਕੀਤਾ ਕਿ ਜਿਹੜਾ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਸਿੱਖੀ ਦੇ ਰਾਹ ਤੋਰ ਰਹੇ ਆ। ਤੇ ਅਸੀਂ ਇਲਾਕੇ ਦੀਆਂ ਜਿੰਨੀਆਂ ਵੀ ਸਾਡੀਆਂ ਇਲਾਕੇ ਦੀਆਂ ਸੰਗਤਾਂ ਦੂਰ ਨੇੜੇ ਦੀਆਂ, ਅਸੀਂ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ, ਤਾਂ ਜੋ ਜਿਹੜਾ ਉਹਨਾਂ ਨੇ ਇੱਕ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਗ ਰਿਹਾ ਅਤੇ ਜਿਹੜੇ ਲੋਕ ਸਿੱਖੀ ਤੋਂ ਟੁੱਟੇ ਆ, ਉਹਨਾਂ ਨੂੰ ਵੀ ਜਿਹੜਾ ਸਿੱਖੀ ਦੇ ਨਾਲ ਜੋੜ ਰਹੇ ਆ ਤੇ ਸਾਨੂੰ ਵੀ ਜਿਹੜਾ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ।
ਤੇ ਅਸੀਂ ਸਰਦਾਰ ਮਨਜੀਤ ਸਿੰਘ ਜੀ ਤੇ ਅਤੇ ਸਰਬਜੀਤ ਸਿੰਘ ਜੀ ਫੌਜੀ ਸਾਹਿਬ ਜਿਹੜੇ ਦਿਆਲ ਨਗਰ ਤੋਂ, ਉਹਨਾਂ ਦਾ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਡੀ ਰੰਗਰੇਟਾ ਯੂਥ ਏਕਤਾ ਜਥੇਬੰਦੀ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਤੇ ਕਿੱਥੇ ਸਮਾਗਮ ਹੈ?
ਹਰਵਿੰਦਰ ਸਿੰਘ ਫੌਜੀ ਜੀ,
ਕਿੱਥੇ ਸਮਾਗਮ ਹੈ ਜੀ?
ਨੰਗਲ ਦਿਆਲ ਸਿੰਘ।
ਕੀ ਕਹਿਣਾ ਚਾਹੋਗੇ ਇਸ ਸਮਾਗਮ ਦੇ ਸੰਬੰਧ ਵਿੱਚ?
ਅਸੀਂ ਸੰਗਤਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦੇ ਹਾਂ, ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਗੁਰੂ ਵਾਲੇ ਬਣੀਏ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੱਧ ਚੜ੍ਹ ਕੇ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜੇ ਮਨਾਏ ਗਏ।
ਜਿਸ ਤਰ੍ਹਾਂ ਸਮਾਜ ਤੇ ਬਹੁਤ ਸਾਰੇ ਹੋ ਰਹੇ ਨੇ, ਧੱਕੇਸ਼ਾਹੀਆਂ ਹੋ ਰਹੀਆਂ ਨੇ, ਇਸ ਸਮਾਜ ਨੂੰ ਦਬਾਇਆ ਜਾ ਰਿਹਾ ਹੈ, ਜਥੇਬੰਦੀਆਂ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਜਥੇਬੰਦੀਆਂ ਵੱਲੋਂ ਜਿਵੇਂ ਕਿ ਅਸੀਂ ਅੱਜ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਤਿਆਰ ਕੀਤੀ ਆ, ਇੱਕ ਜਥੇਬੰਦੀ ਤਿਆਰ ਕੀਤੀ ਆ। ਸੋ ਸੰਗਤਾਂ ਨੂੰ ਇਹ ਬੇਨਤੀ ਆ ਕਿ ਵੱਧ ਚੜ੍ਹ ਕੇ ਸਾਥ ਦੇਣ ਤੇ ਨੌਜਵਾਨਾਂ ਨੂੰ, ਮਾਤਾਵਾਂ ਨੂੰ, ਭਰਾਵਾਂ ਨੂੰ ਤੇ ਬੱਚਿਆਂ ਨੂੰ, ਇਹਨਾਂ ਨੂੰ ਆਪਾਂ ਨਸ਼ੇ ਵੱਲੋਂ ਮੋੜੀਏ ਤੇ ਗੁਰਸਿੱਖੀ ਪ੍ਰਚਾਰ ਕਰੀਏ, ਗੁਰਸਿੱਖੀ ਜੀਵਨ ਵਾਲੇ ਬਣੀਏ, ਤਾਂ ਜੋ ਸਾਡੇ ਬੱਚੇ ਨਸ਼ਿਆਂ ਵੱਲ ਨਾ ਜਾਣ। ਜਦੋਂ ਇਹ ਨਸ਼ਿਆਂ ਵੱਲ ਨਾ ਜਾਣਗੇ, ਆਪਣੇ ਆਪ ਹੀ ਵਾਹਿਗੁਰੂ ਦੀ ਮਿਹਰ ਹੋ ਜਾਊਗੀ ਤੇ ਬੱਚੇ ਚੜ੍ਹਦੀ ਕਲਾ ਵਿੱਚ ਹੋਣਗੇ, ਸਾਰੀ ਸਾਡੀ ਕੌਮ ਚੜ੍ਹਦੀ ਕਲਾ ਵਿੱਚ ਹੋ ਜਾਊਗੀ। ਸੋ ਏਦਾਂ ਸਾਰਿਆਂ ਨੂੰ, ਸਾਡੇ ਵੀਰਾਂ ਨੂੰ ਬੇਨਤੀ ਆ ਕਿ ਸਾਡੀ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਬਣਾਈ ਜੋ ਵੱਧ ਚੜ੍ਹ ਕੇ ਹਿੱਸਾ ਪਾਉਣ, ਸਾਥ ਦੇਣ ਸਾਡਾ ਤੇ ਅੱਗੇ ਆ ਕੇ ਅਸੀਂ ਹੋਰ ਵੱਡੇ ਉਪਰਾਲੇ ਕਰੀਏ, ਤਾਂ ਕੌਮ ਨੂੰ ਜਗਾਈਏ ਆਪਾਂ ਤੇ ਨਸ਼ਿਆਂ ਤੋਂ ਦੂਰ ਕਰੀਏ ਬੱਚਿਆਂ ਨੂੰ।
ਤੁਹਾਡੀ ਜਥੇਬੰਦੀ ਵੱਲੋਂ ਇਹ ਪਹਿਲਾ ਸਮਾਗਮ ਹੈ ਜਾਂ ਇਹਨਾਂ ਦੇ ਦੂਜਾ ਸਮਾਗਮ ਹੈ ਜਾਂ ਤੀਜਾ ਆ?
ਸਾਡਾ ਤਾਂ ਸ਼ੁਰੂ ਸ਼ੁਰੂ ਤੋਂ ਲੈ ਕੇ ਹੁਣ ਤੱਕ, ਜਿਵੇਂ ਕਿ ਅਸੀਂ ਪੈਦਾ ਹੋਏ ਹਾਂ, ਉਦੋਂ ਤੋਂ ਹੀ ਅਸੀਂ ਗੁਰੂ ਮਹਾਰਾਜ ਨਾਲ ਜੁੜੇ ਹਾਂ। ਅਸੀਂ ਸਾਡਾ ਇਹੋ ਪ੍ਰਚਾਰ ਰਿਹਾ ਸਾਡੇ ਮੰਮੀ ਡੈਡੀ ਤੋਂ ਲੈ ਕੇ ਸਾਡੇ ਪਰਿਵਾਰ ਤੋਂ ਕਿ ਗੁਰੂ ਵਾਲੇ ਬਣੀਏ, ਗੁਰਸਿੱਖ ਬਣੀਏ, ਨਸ਼ਿਆਂ ਤੋਂ ਦੂਰ ਰਹੀਏ। ਪਹਿਲਾਂ ਅਸੀਂ ਜਿਵੇਂ ਕਿ ਆਰਮੀ 'ਚ ਨੌਕਰੀ ਕੀਤੀ ਵੀਹ ਸਾਲ, ਉੱਥੇ ਵੀ ਅਸੀਂ ਸਪੋਰਟਸ ਵਿੱਚ ਵੱਧ ਚੜ੍ਹ ਕੇ ਹਿੱਸੇ ਲਏ। ਅੱਜ ਜਿਵੇਂ ਕਿ ਨਗਰ ਵਿੱਚ ਨੌਜਵਾਨਾਂ ਨੂੰ ਪ੍ਰੇਰਿਤ ਕਰੀਦਾ ਸ਼ਾਮ ਨੂੰ ਤੇ ਦੋ ਘੰਟੇ ਲਵਾਈਦੇ ਆ ਕਿ ਐਕਸਰਸਾਈਜ਼ ਨਾਲ ਜੁੜੋ, ਸਿਹਤ ਦਾ ਖਿਆਲ ਰੱਖੋ, ਗੁਰੂ ਵਾਲੇ ਬਣੋ। ਇੱਦਾਂ ਅਸੀਂ ਸੇਵਾਵਾਂ ਨਿਭਾ ਰਹੇ ਲਗਾਤਾਰ। ਸੁਸਾਇਟੀ ਸਾਡੀ ਬਹੁਤ ਦਿਨ ਭਰ ਦਿਨ ਭਰ ਦਿਨ ਬੱਚੇ ਜੁੜ ਰਹੇ ਆ, ਸਾਥ ਦੇ ਰਹੀਆਂ ਸੰਗਤਾਂ।
ਜਥੇਬੰਦੀ ਵੱਲੋਂ ਕੀ ਕਾਰਜ ਕੀਤੇ ਜਾ ਰਹੇ ਨੇ?
ਸਾਡੀ ਸੁਸਾਇਟੀ ਵੱਲੋਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਜਾ ਰਹੇ, ਜਿਵੇਂ ਕਿ ਐਂਬੂਲੈਂਸ ਗੱਡੀ ਦਿੱਤੀ ਜਾ ਰਹੀ ਹੈ ਇੱਕ ਫ੍ਰੀ ਸੇਵਾ ਸੰਗਤਾਂ ਨੂੰ, ਲੋੜਵੰਦ ਗਰੀਬ ਪਰਿਵਾਰਾਂ ਨੂੰ। ਇੱਕ ਨੌਂ ਲੱਖ ਰੁਪਏ ਦੀ ਐਂਬੂਲੈਂਸ ਗੱਡੀ ਆ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਆ। ਇਹਨਾਂ ਵੱਲੋਂ ਪੈਟਰੋਲ ਤੇ ਡਰਾਈਵਰ ਦੇ ਖਰਚੇ ਵੀ ਖੁਦ ਦਿੱਤੇ ਜਾ ਰਹੇ ਆ। ਸੁਸਾਇਟੀ ਵੱਲੋਂ ਹੋਰ ਉਪਰਾਲੇ ਇਸ ਪ੍ਰਕਾਰ ਕੇ ਜਿਵੇਂ ਅੱਜ ਸਮਾਗਮ ਕਰਵਾਏ ਗਏ ਆ, ਸਮਾਗਮ ਦੇ ਵਿੱਚ ਦਮਾਲੇ ਵੰਡੇ ਗਏ ਆ ਨੌਜਵਾਨਾਂ ਨੂੰ, ਦਸਤਾਰਾਂ ਵੰਡੀਆਂ ਗਈਆਂ ਵਾ। ਹੋਰ ਇਹਨਾਂ ਨੂੰ ਬੱਚਿਆਂ ਨੂੰ ਖੰਡੇ ਦਿੱਤੇ ਨਿੱਕੇ ਨਿੱਕਿਆਂ ਨੂੰ। ਸਾਰੇ ਬੱਚੇ ਤੁਸੀਂ ਵੇਖੋ, ਤੁਸੀਂ ਮਾਹੌਲ ਇੱਥੇ ਦਾ ਕਿ ਬੱਚਿਆਂ ਨੇ ਕਿੱਦਾਂ ਸਾਰਿਆਂ ਦੇ ਦਸਤਾਰਾਂ ਸਜਾਈਆਂ ਵਾ। ਤੇ ਵੱਧ ਚੜ੍ਹ ਕੇ ਇਹੋ ਬੱਚਿਆਂ ਨੂੰ ਕਿਹਾ ਜਾ ਰਿਹਾ ਵਾ, ਨੌਜਵਾਨਾਂ ਨੂੰ, ਕਿ ਗੁਰੂ ਵਾਲੇ ਬਣੀਏ ਤੇ ਨਸ਼ਿਆਂ ਤੋਂ ਦੂਰ ਹੋਈਏ।
ਤੁਹਾਡੀ ਜਥੇਬੰਦੀ ਵੱਲੋਂ ਹੋਰ ਕਿਹੜੇ ਕਿਹੜੀ ਜਗ੍ਹਾ ਤੇ ਟੀਮਾਂ ਗਠਿਤ ਕੀਤੀਆਂ ਗਈਆਂ ਨੇ?
ਅਸੀਂ ਨਗਰ ਵਡਾਲਾ ਜੋਹਲ, ਜਿਵੇਂ ਕਿ ਕੈਪਟਨ ਨਰਿੰਜਨ ਸਿੰਘ ਜੀ ਸਾਡੇ ਨਾਲ ਸੁਸਾਇਟੀ ਮੈਂਬਰ ਨੇ, ਇਹ ਵੱਧ ਚੜ ਕੇ ਸੇਵਾ ਨਿਭਾ ਰਹੇ ਆ। ਇਹਨਾਂ ਨੇ ਵਡਾਲਾ ਜੋਹਲ ਦੇ ਵਿੱਚ ਗਿਆਰਾਂ ਮੈਂਬਰੀ ਕਮੇਟੀ ਖੜੀ ਕੀਤੀ ਆ, ਨੌਜਵਾਨ ਅਲੱਗ ਤੋਂ ਖੜੇ ਕੀਤੇ ਆ। ਮਲਕਪੁਰ ਤੋਂ ਸਾਡੇ ਮੈਂਬਰ ਹੈਗੇ ਨੇ ਨਰਵੈਲ ਸਿੰਘ ਸਾਹਿਬ, ਉਹਨਾਂ ਨੇ ਗਿਆਰਾਂ ਮੈਂਬਰੀ ਕਮੇਟੀ ਮਲਕਪੁਰ ਵੀ ਬਣਾਈ ਆ। ਤਲਵੰਡੀ ਡੋਗਰਾਂ ਤੋਂ ਜਸਵਿੰਦਰ ਸਿੰਘ ਜੱਸਾ, ਗਿਆਰਾਂ ਮੈਂਬਰੀ ਕਮੇਟੀ ਉੱਥੇ ਬਣਾਈ ਆ।